ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਪੈਂਟ ਪਲਾਜੋ ਦੀ ਕਟਿੰਗ ਬਾਰੇ ਦੱਸਾਂਗੇ। ਆ ਦੇਖੋ ਜੀ, ਸਿੰਪਲ ਤਰੀਕੇ ਨਾਲ ਪੈਂਟ ਪਲਾਜੋ ਦੀ ਕਟਿੰਗ ਕਰਾਂਗੇ ਆਪਾਂ ਤੇ ਇਸ ਦੀ ਸਟਿਚਿੰਗ ਬਾਰੇ ਵੀ ਦੱਸਾਂਗੇ ਤੇ ਨਾਲੇ ਆਪਾਂ ਪੌਂਚਿਆਂ ਦੇ ਡਿਜ਼ਾਈਨ ਬਾਰੇ ਵੀ ਦੱਸਾਂਗੇ, ਜਿਹੜਾ ਆਪਾਂ ਮੂਹਰੀ ਤੇ ਡਿਜ਼ਾਈਨ ਬਣਾਵਾਂਗੇ ਉਸ ਦੇ ਬਾਰੇ ਵੀ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆਪਾਂ ਇਹ 4 ਫੋਲਡ ਕੱਪੜਾ ਲਿਆ ਹੋਇਆ ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਾਪ ਲਾਂਗੇ। 37 ਇੰਚ ਆਪਣੀ ਲੰਬਾਈ ਜਿਹੜੀ ਤਿਆਰ ਹੈ, 37 ਇੰਚ, ਤੇ ਇਹ ਆਪਣਾ ਘੱਟ ਘੱਟ ਹੈ ਕੱਪੜਾ, ਇਹ 35 ਇੰਚ ਹੈ ਇਸ ਦੀ ਲੰਬਾਈ। ਤੇ ਆਪਾਂ ਨੀਚੇ ਆਪਾਂ ਡਿਜ਼ਾਈਨ ਬਣਾ ਕੇ ਕੱਪੜਾ ਪੂਰਾ ਕਰ ਲਵਾਂਗੇ। ਤੇ ਹਾਂਜੀ, ਉੱਪਰੋਂ ਹੁਣ ਆਪਾਂ ਹਿੱਪ ਦਾ ਨਾਪ ਲਾਂਗੇ। 2 ਇੰਚ ਆਪਾਂ ਕੱਪੜਾ ਜਿਹੜਾ ਉਹ ਉੱਪਰੋਂ ਛੱਡ ਦੇਣਾ ਫੋਲਡ ਕਰਨ ਵਾਸਤੇ ਤੇ ਬਾਕੀ ਆਪਾਂ 12 ਇੰਚ ਹਿੱਪ ਦਾ ਨਿਸ਼ਾਨ ਲਗਾਇਆ ਤੇ 23 ਇੰਚ ਆਪਣੀ ਹਿੱਪ ਹੈ, 23 ਇੰਚ, ਤੇ ਆਪਾਂ 12 ਇੰਚ ਤੇ ਇਹ ਨਿਸ਼ਾਨ ਲਗਾਇਆ ਹੋਇਆ। ਤੇ ਹਿੱਪ ਦਾ ਨਿਸ਼ਾਨ ਉੱਪਰੋਂ ਲਗਾਉਣ ਤੋਂ ਬਾਅਦ ਆਪਾਂ ਹਿੱਪ ਦਾ ਨਿਸ਼ਾਨ ਆਪਾਂ 12 ਇੰਚ ਤੇ ਲਾਇਆ ਹੋਇਆ। ਉੱਪਰੋਂ 2 ਇੰਚ ਆਪਾਂ ਕੱਪੜਾ ਫੋਲਡ ਕਰਨ ਦੇ ਲਈ ਰੱਖਿਆ ਹੋਇਆ ਤੇ 12 ਇੰਚ ਤੇ ਇੱਥੇ ਆਪਾਂ ਨਿਸ਼ਾਨ ਲਗਾਵਾਂਗੇ। 23 ਇੰਚ ਆਪਣੀ ਹਿੱਪ ਜਿਹੜੀ ਹੈ ਉਹ ਤਿਆਰ ਹੈ। ਆਹ ਦੇਖੋ ਜੀ, ਤੇ 1-1 ਇੰਚ ਆਪਾਂ ਕੱਪੜਾ ਸਿਲਾਈ ਵਾਸਤੇ ਰੱਖਿਆ ਤੇ ਇਧਰੋਂ ਆਪਾਂ 14 ਇੰਚ ਤੇ ਨਿਸ਼ਾਨ ਲਗਾਵਾਂਗੇ। 14 ਇੰਚ ਤੇ ਆਪਾਂ ਇਧਰੋਂ ਨਿਸ਼ਾਨ ਲਗਾਵਾਂਗੇ। ਆਪਣਾ ਆਸਣ ਹੈ, 14 ਇੰਚ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ ਤੇ ਇਸ ਨਿਸ਼ਾਨ ਨੂੰ ਇਸ ਤਰ੍ਹਾਂ ਮਿਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਇਸ ਦੀ ਸੇਧ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ ਤੇ ਇਧਰੋਂ ਆਪਾਂ 3 ਇੰਚ ਰੱਖ ਕੇ ਆਪਾਂ ਗੁਲਾਈ ਦਾ ਨਿਸ਼ਾਨ ਲਗਾਵਾਂਗੇ। ਜਿਹੜਾ ਆਪਾਂ ਬਾਕਸ ਜਿਹਾ ਬਣਾਇਆ ਹੋਇਆ, ਉੱਪਰੋਂ ਨੀਚੇ ਆਸਣ ਦੀ ਸੀਨ ਤੱਕ, ਆਸਣ ਦੀ ਨਿਸ਼ਾਨ ਤੱਕ, ਉੱਥੋਂ ਆਪਾਂ 3 ਇੰਚ ਨਿਸ਼ਾਨ ਲਗਾ ਕੇ ਫਿਰ ਆਪਾਂ ਦੇਖੋ ਜੀ ਇਸ ਤਰ੍ਹਾਂ ਗੁਲਾਈ ਬਣਾਵਾਂਗੇ।
ਇੱਧਰੋਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ। 7 ਇੰਚ ਆਪਾਂ ਮੂਹਰੀ ਰੱਖੀ ਹੈ ਤੇ 8 ਇੰਚ ਆਪਾਂ ਕੱਪੜਾ ਲਿਆ ਹੋਇਆ। ਤੇ ਆ ਜਿਹੜਾ ਆਪਾਂ ਨਿਸ਼ਾਨ ਲਗਾਇਆ ਹੋਇਆ 3 ਇੰਚ, ਇਸ ਨਿਸ਼ਾਨ ਤੋਂ ਆਪਾਂ ਇਸ ਦੀ ਸੇਧ ਤੇ ਨੀਚੇ ਨਿਸ਼ਾਨ ਲਗਾ ਲਾਂਗੇ। ਆਹ ਦੇਖੋ ਜੀ, ਇਹ ਆਪਣਾ ਆਸਣ ਹੈ। ਹੁਣ ਆਪਾਂ ਕਟਿੰਗ ਕਰਾਂਗੇ। ਆਹ ਦੇਖੋ ਜੀ, ਸਿੰਪਲ ਜਿਹੇ ਤਰੀਕੇ ਨਾਲ ਆਪਾਂ ਇਸ ਦੀ ਕਟਿੰਗ ਕਰ ਲੈਣੀ ਹੈ। ਇੱਧਰੋਂ ਵੀ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ। ਆਹ ਦੇਖੋ ਜੀ, ਇਹ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਪੈਂਟ ਪਲਾਜੋ ਦੀ ਕਟਿੰਗ ਕੀਤੀ ਹੋਈ ਹੈ। ਦੇਖੋ, ਇਹ 4 ਫੋਲਡ ਆਪਣਾ ਕੱਪੜਾ ਹੈ। ਆਹ ਦੇਖੋ ਜੀ, ਉੱਪਰੋਂ ਆਪਾਂ ਅੱਧੇ ਕੁ ਇੰਚ ਦੀ ਇਸ ਤਰ੍ਹਾਂ ਕਾਟ ਪਾਉਣੀ ਹੈ। ਇਹ ਸਿਰਫ ਅਗਲੇ ਪੱਲਿਆਂ ਦੀ ਹੀ ਪਾਵਾਂਗੇ ਆਪਾਂ, ਤੇ ਦੋ ਸਿਰਫ ਅਗਲੇ ਪੱਲੇ ਤੋਂ ਫਰੰਟ ਵਾਲੀ ਸਾਈਡ ਤੋਂ ਇਸ ਤਰ੍ਹਾਂ ਆਪਾਂ ਅੱਧੇ ਕੁ ਇੰਚ ਦੀ ਇਸ ਤਰ੍ਹਾਂ ਕਾਟ ਪਾਵਾਂਗੇ। ਆਹ ਦੇਖੋ ਜੀ, ਪਲਾਜੋ ਦੀ ਕਟਿੰਗ ਤੋਂ ਬਾਅਦ ਉੱਪਰੋਂ ਆਪਾਂ ਇਸ ਤਰ੍ਹਾਂ ਅੱਧੇ ਕੁ ਇੰਚ ਦੀ ਕਾਟ ਪਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਆਸਣ ਦੀ ਸੀਨ ਲਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਆਸਣ ਦੀ ਸੀਨ ਲਾਵਾਂਗੇ ਇਸ ਤਰ੍ਹਾਂ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਪੈਂਟ ਪਲਾਜੋ ਦੀ ਕਟਿੰਗ ਕੀਤੀ ਹੋਈ ਹੈ ਤੇ ਆਪਣੀ ਇਹ ਜਿਹੜੀ ਕਟਿੰਗ ਹੈ ਬਿਲਕੁਲ ਸਹੀ ਆਏਗੀ। ਆ ਦੇਖੋ ਜੀ, ਹੁਣ ਆਪਾਂ ਦੂਜੇ ਆਸਣ ਦੀ ਵੀ ਸੀਨ ਇਸੇ ਤਰ੍ਹਾਂ ਹੀ ਲਾਵਾਂਗੇ। ਦੋਨਾਂ ਆਸਣਾਂ ਦੀ ਸੀਨ ਲਾਉਣ ਤੋਂ ਬਾਅਦ ਆਪਾਂ ਉੱਪਰੋਂ ਕੱਪੜਾ ਫੋਲਡ ਕਰਾਂਗੇ। ਜਿਹੜਾ ਆਪਾਂ 2-2 ਇੰਚ ਦਾ ਕੱਪੜਾ ਰੱਖਿਆ ਹੋਇਆ ਸੀ ਉਸ ਨੂੰ ਫੋਲਡ ਕਰਾਂਗੇ ਤੇ ਇਹਦੇ ਵਿੱਚ ਆਪਾਂ ਇਲਾਸਟਿਕ ਪਾਵਾਂਗੇ ਬਾਅਦ ਵਿੱਚ। ਆਹ ਦੇਖੋ ਜੀ, ਕੱਪੜਾ ਇਸ ਤਰ੍ਹਾਂ ਫੋਲਡ ਕਰਕੇ ਸੀਨ ਲਾ ਲਾਂਗੇ। ਤੇ ਆਹ ਦੇਖੋ ਜੀ, ਇਹ ਆਪਣੇ ਕਮੀਜ਼ ਦੇ ਉੱਪਰ ਇਹ ਜਾਲੀ ਲੱਗੀ ਹੋਈ ਸੀ ਬਾਹਾਂ ਦੇ ਡਿਜ਼ਾਈਨ ਬਣਾਉਣ ਵਾਸਤੇ, ਤੇ ਇਸ ਨੂੰ ਆਪਾਂ ਉਤਾਰ ਦਿੱਤਾ। ਤੇ ਹੁਣ ਆਪਾਂ ਪਲਾਜੋ ਤੇ ਡਿਜ਼ਾਈਨ ਬਣਾਵਾਂਗੇ ਇਸ ਦਾ, ਬਾਹਾਂ ਤੇ ਆਪਾਂ ਹੋਰ ਕੋਈ ਡਿਜ਼ਾਈਨ ਬਣਾਵਾਂਗੇ। ਤੇ ਇਹ ਸਿੱਧੇ ਪਾਸੇ ਤੋਂ ਰੱਖ ਕੇ, ਦੋਨਾਂ ਪਾਸੇ ਸਿੱਧੇ ਪਾਸੇ ਤੋਂ ਰੱਖ ਕੇ ਆਪਾਂ ਪਲਾਜੋ ਦੀ ਮੂਹਰੀ ਦੇ ਉੱਪਰ ਤੇ ਇਸ ਤਰ੍ਹਾਂ ਆਪਾਂ ਸੀਨ ਲਾਵਾਂਗੇ। ਜਾਲੀ ਵੀ ਆਪਾਂ ਦੋਨੇ ਪਾਸੇ ਸਿੱਧੇ ਪਾਸੇ ਤੋਂ ਰੱਖ ਕੇ ਪੁੱਠੀ ਸਾਈਡ ਤੋਂ ਆਪਾਂ ਸੀਨ ਲਾਉਣੀ ਹੈ ਇਸ ਤਰ੍ਹਾਂ, ਉਲਟੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਸੀਨ ਲਾਵਾਂਗੇ।
ਆਹ ਦੇਖੋ ਜੀ, ਬਿਲਕੁਲ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਪਲਾਜੋ ਦੀਆਂ ਮੂਹਰੀਆਂ ਤੇ ਵੀ ਡਿਜ਼ਾਈਨ ਬਣਾਵਾਂਗੇ। ਆਹ ਦੇਖੋ ਜੀ, ਇਹ ਆਪਣੇ ਕੋਲ ਕੱਪੜਾ ਹੈ ਕਮੀਜ਼ ਦਾ। ਕਮੀਜ਼ ਦੇ ਨਾਲੋਂ ਕੁਛ ਕੱਪੜਾ ਜਿਹੜਾ ਆਪਣਾ ਵੱਧ ਗਿਆ ਸੀ, ਉਹਦੇ ਨਾਲ ਦੀ ਆਪਾਂ ਇਸ ਤਰ੍ਹਾਂ 2-2 ਇੰਚ ਦੇ ਨਿਸ਼ਾਨ ਲਗਾ ਕੇ ਇੱਕ ਪੱਟੀ ਜਿਹੀ ਬਣਾਵਾਂਗੇ। ਇਸ ਕੱਪੜੇ ਤੇ 2-2 ਇੰਚ ਦੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਆਪਾਂ ਇੱਕ ਪੱਟੀ ਜਿਹੀ ਸਿੰਪਲ ਜਿਹੀ ਬਣਾ ਕੇ ਬਾਅਦ ਵਿੱਚ ਇਸ ਤੋਂ ਅੱਗੇ ਆਪਾਂ 2-2 ਇੰਚ ਦੇ ਦੋਨਾਂ ਸਾਈਡਾਂ ਤੋਂ ਨਿਸ਼ਾਨ ਬਣਾ ਕੇ ਕਟਿੰਗ ਕਰ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੇ ਆਪਾਂ ਕਟਿੰਗ ਕਰਨ ਤੋਂ ਬਾਅਦ ਇਸ ਤਰ੍ਹਾਂ ਦੀ ਆਪਾਂ ਤੁਕੀਆਂ ਜਿਹੀਆਂ ਬਣਾਵਾਂਗੇ ਕੱਪੜੇ ਦੀਆਂ। ਆ ਦੇਖੋ ਜੀ, ਮੂਹਰੀ ਦੇ ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਆਪਾਂ ਜਾਲੀ ਲਾਵਾਂਗੇ ਤੇ ਉਸ 'ਤੇ ਇਸ ਤਰ੍ਹਾਂ ਸੀਨ ਲਾ ਕੇ, ਸੀਨ ਲਾਉਣ ਤੋਂ ਬਾਅਦ ਆਪਾਂ ਇਹ ਜਿਹੜੀਆਂ ਤੁਕੀਆਂ ਨੇ, ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਪੱਟੀ ਲਈ ਹੋਈ ਹੈ 2 ਇੰਚ ਚੌੜੀ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਇਹਦੇ ਉੱਪਰ ਇਹ ਜਿਹੜੀਆਂ ਤੁਕੀਆਂ ਆਪਾਂ ਬਣਾਈਆਂ ਹੋਈਆਂ ਨੇ ਕੱਪੜੇ ਦੀਆਂ, ਇਹਨਾਂ ਨੂੰ ਇਸ ਤਰ੍ਹਾਂ ਰੱਖ ਕੇ ਇਸ ਦੇ ਉੱਪਰ ਇਸ ਤਰ੍ਹਾਂ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਲਾਈਨ ਵਾਈਜ਼ ਸਾਰੀਆਂ ਤੁਕੀਆਂ ਰੱਖ ਕੇ ਫਿਰ ਇਸ ਦੇ ਉੱਪਰ ਸੀਨ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਸੀਨ ਲਾਵਾਂਗੇ ਇਹਦੇ ਉੱਪਰ। ਇਸੇ ਤਰ੍ਹਾਂ ਹੀ ਲਾਈਨ ਵਾਈਜ਼ ਤੁਕੀਆਂ ਰੱਖਣ ਤੋਂ ਬਾਅਦ ਆਪਾਂ ਸੀਨ ਲਾਵਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸੀਨ ਲਾ ਲਾਂਗੇ ਸਾਰੀਆਂ ਤੁਕੀਆਂ ਉਸ ਦੇ ਉੱਪਰ ਰੱਖ ਕੇ ਤੇ ਆਪਣਾ ਇਸ ਤਰ੍ਹਾਂ ਜਿਹੜੀ ਤੁਕੀਆਂ ਨੇ ਆਪਣੀਆਂ ਇਸ ਤਰ੍ਹਾਂ ਨਜ਼ਰ ਆ ਰਹੀਆਂ ਨੇ। ਆ ਦੇਖੋ ਜੀ, ਇਸ ਦੇ ਉੱਪਰ ਵੀ ਆਪਾਂ ਬਖਾ ਮੋਟਾ ਕਰਕੇ ਇਸ ਤਰ੍ਹਾਂ ਸੀਨ ਲਾ ਲਾਂਗੇ ਉੱਪਰ ਵੀ। ਆ ਦੇਖੋ ਜੀ, ਇਸ ਨੂੰ ਸਿੱਧਾ ਕਰਕੇ ਫਿਰ ਇਸ ਦੇ ਉੱਪਰ ਆਪਾਂ ਮੋਟਾ ਬਖਾ ਕਰਕੇ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸੀਨ ਲਾਉਣ ਤੋਂ ਬਾਅਦ ਜਿਹੜੀ ਆਪਣੀ ਫੱਟੀ ਹੈ, ਇਸ ਨੂੰ ਆਪਾਂ ਇਸ ਜਾਲੀ ਵਾਲੇ ਕੱਪੜੇ ਦੇ ਨਾਲ ਅਟੈਚ ਕਰਾਂਗੇ। ਸਿੱਧੇ ਪਾਸੇ ਤੋਂ, ਦੋਨੋਂ ਸਿੱਧੇ ਪਾਸੇ ਤੋਂ ਰੱਖ ਕੇ ਤੇ ਉਲਟੀ ਸਾਈਡ ਇਸ ਤਰ੍ਹਾਂ ਸੀਨ ਲਾਵਾਂਗੇ। ਆ ਦੇਖੋ ਜੀ, ਫੱਟੀ ਦੇ ਉੱਪਰਲੇ ਹਿੱਸੇ ਨੂੰ ਆਪਾਂ ਜਿਹੜੀ ਜਾਲੀ ਆਪਾਂ ਲਾਈ ਹੋਈ ਸੀ ਉਸ ਦੇ ਨਾਲ ਇਸ ਤਰ੍ਹਾਂ ਸੀਨ ਲਾਵਾਂਗੇ।
ਆਹ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਉਸ ਸੀਨ ਦੇ ਉੱਪਰ ਵੀ ਆਪਾਂ ਮੋਟਾ ਬੱਖਾ ਕਰਕੇ ਸੀਨ ਲਾਵਾਂਗੇ। ਆ ਦੇਖੋ ਜੀ, ਇਹ ਸੀਨ ਆਪਾਂ ਮੋਟਾ ਬੱਖਾ ਕਰਕੇ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਕੱਪੜਾ ਉਹ ਪਲਾਜੋ ਜਿਹੜਾ ਆਪਣਾ ਬਣ ਕੇ ਤਿਆਰ ਹੋ ਜਾਊਗਾ, ਮੂਹਰੀ ਪਲਾਜੋ ਦੀ। ਆ ਦੇਖੋ ਜੀ, ਤੇ ਇੱਧਰੋਂ ਆਪਾਂ ਸੀਨ ਲਾਵਾਂਗੇ ਕੱਪੜਾ ਫੋਲਡ ਕਰਕੇ। 6.5 ਇੰਚ ਮੂਹਰੀ ਆਪਾਂ ਰੱਖੀ ਹੋਈ ਹੈ ਤੇ ਦੂਜੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਫੱਟੀ ਦੇ ਨਾਲ ਪਹਿਲਾਂ ਤੁੱਕੀਆਂ ਲਾ ਕੇ ਤਿਆਰ ਕਰਾਂਗੇ ਤੇ ਫਿਰ ਆਪਾਂ ਉਸ ਨੂੰ ਆਪਾਂ ਜਾਲੀ ਵਾਲੇ ਕੱਪੜੇ ਨਾਲ ਅਟੈਚ ਕਰਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਸਾਰੀਆਂ ਤੁੱਕੀਆਂ ਨੂੰ ਅਟੈਚ ਕਰਕੇ ਬਾਅਦ ਵਿੱਚ ਆਹ ਦੇਖੋ ਜੀ, ਜਾਲੀ ਵਾਲੇ ਕੱਪੜੇ ਨਾਲ ਇਸ ਤਰ੍ਹਾਂ ਆਪਾਂ ਰੱਖ ਕੇ ਸਿੱਧੇ ਪਾਸੇ ਤੋਂ ਆਪਾਂ ਇਸ ਤਰ੍ਹਾਂ ਰੱਖਾਂਗੇ ਉੱਪਰ ਤੇ ਫਿਰ ਇੱਥੇ ਸੀਨ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸੀਨ ਲਾ ਕੇ ਇਸ ਨੂੰ ਜਾਲੀ ਨਾਲ ਅਟੈਚ ਕਰ ਦਾਂਗੇ ਤੇ ਉੱਪਰ ਵੀ ਬੱਖਾ ਮੋਟਾ ਕਰਕੇ ਸੀਨ ਲਾ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਜਿਹੜਾ ਪਲਾਜੋ ਇਹ ਬਣ ਕੇ ਤਿਆਰ ਹੋ ਚੁੱਕਾ ਹੈ। ਆਹ ਦੇਖੋ ਜੀ, ਹੁਣ ਆਪਾਂ 6.5 ਇੰਚ ਮੂਹਰੀ ਰੱਖ ਕੇ ਸੀਨ ਲਾ ਦਾਂਗੇ। ਦੋਨਾਂ ਸਾਈਡਾਂ ਤੋਂ 6.5 ਇੰਚ ਮੂਹਰੀ ਰੱਖ ਕੇ ਸੀਨ ਲਾਵਾਂਗੇ। ਪਲਾਜੋ ਦੀ ਬਾਕੀ ਸਾਰੀ ਸੀਨ ਆਪਾਂ ਲਾ ਚੁੱਕੇ ਹਾਂ ਤੇ ਆ ਦੇਖੋ ਜੀ, ਹੁਣ ਆਪਾਂ ਆਸਣ ਵਾਲੀ ਸੀਨ ਆਪਾਂ ਇਸ ਤਰ੍ਹਾਂ ਲਾਉਣੀ ਹੈ। ਆਸਣ ਦੇ ਕੋਲ ਜਾ ਕੇ ਜਿਹੜੀ ਆਪਾਂ ਸੀਨ ਲਾਉਣੀ ਹੈ, ਉਹ ਆਪਾਂ ਜਿੱਥੇ ਆਪਣਾ ਆਸਣ ਹੈ ਉੱਥੇ ਆਪਾਂ ਬਿਲਕੁਲ ਹੀ ਇੱਕ ਇੱਕ ਪੈਰ ਦਾ ਜਿਹੜੀ ਜਗ੍ਹਾ ਛੱਡ ਕੇ, ਆਹ ਦੇਖੋ ਜੀ, ਫਿਰ ਆਪਾਂ ਸੀਨ ਲਾਉਣੀ ਹੈ ਬਿਲਕੁਲ ਸਿਰੇ 'ਤੇ ਸੀਨ ਲਾ ਕੇ ਤੇ ਫਿਰ ਆਪਾਂ ਦੂਜੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਗੁਲਾਈ ਪਾਉਣੀ ਹੈ ਜਿਸ ਤਰ੍ਹਾਂ ਆਪਾਂ ਨਿਸ਼ਾਨ ਲਗਾਇਆ ਹੋਇਆ ਸੀ। ਤੇ ਇਹ ਜਿਹੜੀ ਆਸਣ ਤੱਕ ਆਪਾਂ ਸਿਰੇ 'ਤੇ ਸੀਨ ਲਾਉਣੀ ਹੈ, ਫਿਰ ਇਸ ਤਰ੍ਹਾਂ ਆਪਣਾ ਜਿਹੜਾ ਆਸਣ ਦੇ ਵਿੱਚ ਪੁੰਗਣੀ ਪਊਗਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸੀਨ ਲਾਵਾਂਗੇ। ਆਹ ਦੇਖੋ ਜੀ, ਜਿਹੜੀ ਆਪਣੀ ਆਸਣ ਵਾਲਾ ਨਿਸ਼ਾਨ ਹੈ, ਆਸਣ ਵਾਲੀ ਸੀਨ ਹੈ, ਉਸ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਜਗ੍ਹਾ ਛੱਡ ਕੇ ਬਿਲਕੁਲ ਅੱਧੇ ਤੋਂ ਵੀ ਅੱਧੇ ਇੰਚ ਦੀ ਉੱਥੇ ਸਿਰੇ 'ਤੇ ਜਾ ਕੇ ਸੀਨ ਲਾਉਣੀ ਹੈ ਤੇ ਉਸ ਤੋਂ ਅੱਗੇ ਆਪਾਂ ਗੁਲਾਈ ਪਾਉਣੀ ਹੈ ਜਿਸ ਤਰ੍ਹਾਂ ਆਪਾਂ ਦੂਜੀਆਂ ਸੀਨਾਂ ਲਾਉਂਦੇ ਹਾਂ। ਇੱਥੇ ਆਪਾਂ ਸਿਰਫ ਅੱਧੇ ਤੋਂ ਵੀ ਅੱਧੇ ਇੰਚ ਦੀ ਆਪਾਂ ਜਿਹੜੀ ਸੀਨ ਹੈ ਉਹ ਸਿਰੇ 'ਤੇ ਸੀਨ ਲਾਉਣੀ ਹੈ, ਥੋੜ੍ਹਾ ਜਿਹਾ ਕੱਪੜਾ ਛੱਡ ਕੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਜਿਹੜੇ ਆਸਣ ਦੇ ਵਿੱਚ ਪੁੰਗਣੀ ਪੈਣਗੇ ਜਦੋਂ ਆਪਾਂ ਪਲਾਜੋ, ਪੈਂਟ ਪਲਾਜੋ ਪਾਉਂਦੇ ਹਾਂ, ਪੁੰਗਣੀ ਪੈਣਗੇ ਇਹਦੇ ਵਿੱਚ।
ਆ ਦੇਖੋ ਜੀ, ਆਸਣ ਜਿਹੜਾ ਆਪਾਂ ਫੋਲਡ ਕੀਤਾ ਸੀ, ਉਹਦੇ ਵਿੱਚ ਵੀ ਆਪਾਂ ਲਾਸਟਿਕ ਇਸ ਤਰ੍ਹਾਂ ਪਾ ਚੁੱਕੇ ਹਾਂ। ਦੇਖੋ ਜੀ, ਤੇ ਇਸ ਤਰ੍ਹਾਂ ਆਪਣਾ ਜਿਹੜਾ ਪਲਾਜੋ ਉਹ ਬਿਲਕੁਲ 5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਆ ਦੇਖੋ ਜੀ, ਇਸ ਤਰ੍ਹਾਂ ਆਪਣੀਆਂ ਜਿਹੜੀਆਂ ਮੂਰੀਆਂ ਨੇ ਤੇ ਡਿਜ਼ਾਈਨ ਇਸ ਤਰ੍ਹਾਂ ਦਾ ਆਊਗਾ। ਆ ਦੇਖੋ ਜੀ, ਬਿਲਕੁਲ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਇਹ ਇੰਨਾ ਕੁ ਕੱਪੜਾ ਆਪਣਾ ਘਟਦਾ ਸੀ ਤੇ ਇਹ ਆਪਣਾ 4 ਇੰਚ ਜਿਹੜਾ ਕੱਪੜਾ ਇਸ ਨਾਲ ਵੱਧ ਜਾਊਗਾ, ਨਾਲੇ ਆਪਣਾ ਡਿਜ਼ਾਈਨ ਬਣ ਜਾਊਗਾ। ਆ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਕਟਿੰਗ ਕੀਤੀ ਹੈ ਪਲਾਜ਼ੋ ਦੀ ਤੇ ਇਸ ਤਰ੍ਹਾਂ ਆਪਾਂ ਮੂਰੀ ਤੇ ਡਿਜ਼ਾਈਨ ਬਣਾ ਲਿਆ ਦੋਨਾਂ ਪਾਸੇ। ਆ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ।